ਬਾਈ ਹਾਈ ਤੁਸੀਂ ਅੰਦਰ ਜਿੰਨੇ ਹੀ ਹੋਣੀਆਂ ਆ। ਆ ਜਾ ਬਰਾ ਸ਼ੀਤੀ ਟਰੈਕਟਰ ਵੇਟ ਕਰਦੇ ਆ। ਉਹ ਟਰੈਕਟਰ ਸਾਥੀਆਂ ਦੀ ਟੂਰਨਾਮੈਂਟ ਤੇ। ਹਾਂ ਇਹ ਤਾਂ ਕੀ ਦਾ ਬਾਲੇ ਰੱਖ ਹੋਏ ਭਾਜੀ ਜੀਪ ਜੁੱਪਾਂ ਵੀ ਰੱਖ ਹੋਈਆਂ ਇਹਦੀ ਪੂਰੀ। ਇੱਕ ਮੁੰਡਾ ਉਹ ਜਿੱਤੇ ਭਾਈ ਰੇਸ਼ਮ ਸਲੀਨੇ ਦਾ। ਹਾਂ ਵਧੀਆ ਨਵਾਈ ਮੁੰਡਾ ਵਧੀਆ ਦਿੱਤਾ ਯਾਰ। ਹਾਂ। ਸਾਜ ਜੀ ਨੇ ਜਿੱਤਲੇ ਦੋ। ਵਧੀਆ ਯਾਰ ਜਿਹੜਾ ਜਿੱਤਦਾ ਵਧੀਆ। ਵਧੀਆ ਵਧੀਆ ਭਾਈ ਉਹਨਾਂ ਵਿਚਾਰੇ ਗਰਮੀਆਂ ਦੇ ਖੇਡਦੇ ਸਾਰੇ ਉੱਧਰ ਨਹੀਂ ਮੇਰੀ ਅਜ ਡਈ ਹੈ ਯਾਰ 5 11 ਤੋਂ ਥੋੜੀ ਘੱਟ ਆ ਭਾਈ ਮੇਰੀ ਭਾਈ 5 5 11 ਤੋਂ ਥੋੜੀ ਘੱਟ ਤੋਂ 9 ਨਹੀਂ ਉਹ ਤੇਰੀ ਬੁੱਤ ਤੇਰੀ 5 7 8 ਆਉਗਣ 5 4 ਹੀ ਆ ਮੇਰੀ ਤੇਰੀ ਬੰਦ ਘਾਤਾ ਜਿੰਨੀ ਤੇਰੀ ਸੱਚੀ ਮੇਰੀ ਭਈ 59 9.5 ਹੈਗੀ ਹੈ 10 ਕੁ ਲੱਗੇ ਆ ਉਹ ਉਹ ਦਾ ਯਾਰ ਫਿਰ ਤੋਂ ਹੂੰ ਦਾ ਤੇਰੀ ਆ ਭਾਜੀ ਕੀ ਗਾਨੀ ਵਾਲੇ ਲੰਬੇ ਵੀ ਨਹੀਂ ਬੰਦੇ ਚੰਗੇ ਲੱਗਦੇ ਭਾਜੀ ਓਕੇ ਉਹ ਕੋਈ ਯਾਰੀ ਭਈ ਗੱਲ ਕੋਈ ਨਹੀਂ ਜਾਫਰੀ ਮੋਰੇ ਜਿਆਦਾ ਵੱਡਾ ਜਾਂਦਾ ਉਹ ਦਾ ਸਣੀ ਦਾ ਦੂਸਰਾ ਕਾਲ ਸੰਗਿਆ ਵਾਲੇ ਦਾ ਛੁਟਾ ਕਹੀ ਨਹੀਂ ਕੱਚੀ ਉੱਚੀ ਮਰਿਆੜੀ ਜਾਂਦੀ ਆ ਨਾ ਕਿਸੇ ਅੰਗ ਚੋਂ ਦੀ ਹੋਰ ਕੀ ਭਾਈ ਉਹ ਕੋਈ ਉਹ ਇੱਕ ਵਾਰੀ ਮੈਂ ਸਾਰਾ ਭੱਜ ਗਿਆ ਮੈਂ ਮਗਰ ਮੁੜ ਕੇ ਦੇਖਿਆ ਨੇ ਗਿੱਟਾ ਖਾਲ ਦੇ ਆ ਬੜਾ ਲੰਬਾ ਭਾਈ ਉਹ ਅਨਜਾਇ ਪੰਜ ਘੱਟੇ ਹਾਂਹੀਂ ਉੱਤੇ ਕਹਿ ਲਗੀ ਰਹੀ ਖੜੇ ਗੋਰਾ ਆ ਗਿਆ ਇਹਦੇ ਕੋਲ ਭਰਾਵਾ ਪਤਾ ਨਹੀਂ ਕੀ ਕੋਈ ਕੁਝ ਬੁੱਲੀ ਜਾਵੇ ਉਹ ਕਹੀ ਆ ਤੇਰੀ ਹਾਈਟ ਬਹੁਤ ਲੰਬੀ ਦੋਸਤ ਕਈ ਕਬੱਡੀ ਖੇਡਦੀ ਸਾਡੀ ਮੰਦ ਸੀ ਕੀਤੀ ਖੜਾ ਖੜਦਾ ਨਹੀਂ ਸੀ ਤਾਂ ਉਹ ਜਿੱਥੇ ਖੜੇ ਯਾਰ ਕਬੱਡੀ ਦਾ ਕੋਈ ਨੇ ਰਿਤਾਯੂ ਵਾਂਗ ਜਿਹੜੇ ਹੁਣ ਤਾਂ ਪਲੇਅਰ ਕੁੱਟ-ਕੁੱਟ ਸਿੱਟ ਦਿੰਦੇ। ਸੰਧਾ ਆਪਣੀ ਕਬੱਡੀ ਦਾ ਵੀ ਦਾ ਹੁੰਦਾ ਹੁਣ ਵੀ ਦੱਸਦੀ ਹੈ। ਇਹ ਕਿਸੇ ਨੂੰ ਨਹੀਂ ਹਾਰੀ ਮਰਨੀ ਆਉਂਦਾ ਕਿਉਂ ਬਾਈ? ਹੋਰ ਵੀ ਭਾਈ ਜਿਹੜਾ ਮੌਕੇ ਤੇ ਲੱਗ ਗਿਆ ਉਹ ਦਾ ਹੀ ਦਾ ਆ। ਦੀ ਬੰਦੀ ਪਾਈ ਤਾਂ ਆ ਤਾਂ ਉਹ ਬੰਦੀ ਬੱਸ ਪਿਆਰੀ ਦੁਰੀ ਕਰਦਾ ਹੈ ਪਰ ਡਾਡੂਲਾ ਪੂਰਾ ਕੈਂਪ ਕਰਕੇ ਰੱਖਿਆ ਹੈ। ਮੈਂ ਤਾਂ ਹੁਣ ਤਾਂ ਭਾਈ ਲਾਈ ਜਾਂਦੇ ਆ ਮੈਂ ਕੰਮਗੁੰਮ ਤੇ ਜਾਂਦਾ ਨਹੀਂ ਭਜੀ। ਜੇ ਮੀਣਾ ਨਾ ਨਾ ਪਾਸੇ ਜਿਹਨੇ ਕਿਹਾ ਤੂੰ ਤੂੰ ਹਾਂਜੀ ਹਾਂਜੀ ਭਾਈ ਗਗਨ ਗਗਨਦੀ ਗਗਨਦੀ ਵੀ ਹੈਡ ਘਾਟੀ ਆ ਸੁਦੇ ਵਾਲੇ ਗਗਨਦੀ ਵੀ ਘਾਟੀ ਆ ਸੁਦੇ ਵਾਲੀ ਆ ਉਹ ਬੇਸ਼ਾਨਕਰ ਭਾਈ ਚਲ ਗਏ ਇੰਡੀਆ ਉਹ ਇੰਡੀਆ ਵਾ ਗਿਆ ਹਾਂ ਭਾਈ ਠੀਕ ਆ ਭਾਈ ਵੇਸ਼ ਨੂੰ ਇੱਕ ਤੋਂ ਦਿੰਦੇ ਗਏ ਆ ਮੇਨ ਤੋਂ ਮੂੰਹ ਤਾਂ ਕਰੂਗੇ ਇੱਕ ਦਿਨ ਥੋੜੀ ਖੇਡ ਹੋ ਜਾਂਦਾ ਤੂੰ ਜਦੋਂ ਬਾਹਰੋਂ ਖੇਡ ਕੇ ਜਾਂਦੇ ਆਂ ਇੰਡੀਆ 11 ਡਾਊਨ ਜਾ ਹੋ ਜਾਂਦਾ ਨਾ ਸਰੀਰ ਪਤਾ ਨਹੀਂ ਕਾ ਤੂੰ ਹਾਂ ਭਾਈ ਇੱਕ ਬਈ ਵੈਦਰ ਦਾ ਵੀ ਫਰਕ ਪੈਂਦਾ ਹੂੰ ਕਿਹਦੇ ਟੀਮ ਉਹ ਵੀ ਵੜੀ ਥੱਕਦੀ ਆ ਉੱਥੇ ਵੀ ਥੱਕਦੀ ਇੰਡੀਆ ਐਸੇ ਦਾ ਐਸੇ ਦਾ ਸਕੋਰ ਗਿਆ ਵਾਗ ਲੱਗਦਾ ਹੁੰਦਾ 20 22 ਪਾ ਲੀਆਂ ਸਹੀ ਹਲਾ ਉੱਥੇ ਹੀ ਨਹੀਂ ਆ ਤੂੰ ਜਨਾ ਭਾਜੀ ਪਿੰਡ ਕਦੋਂ ਮੈਚ ਆ ਰਿਹਾ ਭਾਜੀ ਆਪਣੇ ਪਿੰਡ ਮੈਚ ਹੈ ਕੋਟਕਰਾਰਾ ਤਾ ਜ਼ਿਲ੍ਹਾ ਕਬੂਤਲਾ 15 16 ਜਨਵਰੀ ਦੇ ਮੈਚ ਆ ਭਾਜੀ ਪ੍ਰਮੋਸ਼ਨ ਨਾਲ ਹੀ ਨਾਲ ਹੀ ਪ੍ਰਮੋਸ਼ਨ ਭਾਜੀ ਕਹ ਦੋ ਸਾਰੇ ਜਣੇ ਪਹੁੰਚਣ ਕਦੋਂ ਆ ਮੈਚ ਉਥੇ 15 16 ਨੂੰ ਆ ਭਾਜੀ ਠੀਕ ਠੀਕ ਜਿੱਥੇ ਪਿਛਲੇ ਵਾਰ ਸਾਲ ਹੋਏ ਸੀ ਨਾ ਹਾਂਜੀ ਹਾਂਜੀ ਭਾਜੀ ਠੀਕ ਆ ਹਾਂ ਆਹ ਹੋਦੋਂ ਹੀ ਸੱਜੇ ਖੇਡ ਕੇ ਗਏ ਤੁਸੀਂ ਮੋਟਰਸਾਈਕਲ ਦਿੱਤੇ ਆ ਮੈਂ ਇੱਥੇ ਹੀ ਮੋਟਰਸਾਈਕਲ ਨਾਲ ਤੁਹਾਨੂੰ ਹਾਂ ਦੋ ਹੀ ਛੱਡ ਗਏ ਸੀਗੇ ਘਰੀ ਸੀਗੇ ਤੁਸੀਂ ਦੋਨੇ ਆਪਣੇ ਅਮਰਤ ਭਾਈ ਨਾਲ ਖਾਣੇ ਆਹ ਠੀਕ ਹੈ ਬੱਬੂ ਮਾਨਾ ਨਹੀਂ ਉੱਥੇ ਵੀ ਰਾਇਆ ਨਹੀਂ ਨਾ ਹਾਂ ਉਹ ਕਰੋਨਾ ਦਾ ਕਰਕੇ ਕੋਈ ਚੱਕਰ ਜਾ ਪਾਤਾ ਸੀ ਉੱਥੇ ਮੈਨੂੰ ਬੂਟਾ ਬੂਟਾ ਲੱਗੀਆਂ ਉਹ ਠੀਕ ਹੈ ਠੀਕ ਹੈ ਹਾਂ ਫਿਰ ਉਹਦਾ ਕਾਟੂ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਨਾ ਹਾਂ ਗੱਟਾ ਤਾਂ ਬਹੁਤ ਹੈ ਹਰਿਆਣੇ ਦੇ ਜੋੜੀਆਂ ਰੱਖਣੇ ਆ ਜਲਦੀ ਆ ਜਾ ਭਲਵਾਨਾ ਜੋੜੀਆਂ ਤਾਂ ਹੁਣ ਕਿਤੇ ਨਹੀਂ ਆਉਣੇ ਮੇਰੇ ਹਿਸਾਬ ਨਾਲ ਜੋਂਡੀ ਰਿਕਵਰੀ ਆਉਣੀ ਸੀ ਉਹ ਜਿੱਤ ਲਿਆ ਬਾਈ ਹੁਣ じゃ ਕੋਈ ਵੱਡਾ ਰੱਖੋ ਜੀ ਤੂੰ じゃ ਰੱਖਦਾ ਨਹੀਂ ਕੋਈ ਹੁਣ ਤਾਂ ਹਾਰਲੇ ਹੂਲੇ ਚਾਹੀਦਾ ਹੌਲੈਂਡ ਰੱਖੋ ਹੌਲੈਂਡ ਥੋੜਾ ਮਾਲੀ ਹੁਣ ਤਾਂ ਹੌਲੈਂਡ ਰੱਖੋਣਾ ਹੀ ਤੋਂ ਜੇ ਬੋਲਟ ਰੱਖਣਾ ਨਾਲ ਵਧੀਆ ਨਹੀਂ ਨਾ ਹਾਂ ਉਹ ਕਿਉਂਕਿ ਬਾਈ ਉਹ ਟਰੈਕਟਰ ਦਾ ਘਾੜੀ ਚੱਲਦੇ ਚੁੰਦੇ ਆਗੇ ਤਾਂ ਥੋੜਾ ਤੇ ਹੀ ਨਾਲੇ ਬਾਅਦ ਚ ਉਸਤਾਦ ਜੀ ਕਰਦੇ ਨਹੀਂ ਬਦਲਦੇ ਇਹ ਦੱਸਕਾਉਂਦੇ ਇਹਨੇ ਨਵਾਂ ਬੋਲਟ ਬੋਲਟ ਵਧੀਆ ਭਾਈ ਨਵੇਂ ਰੱਖਿਆ ਬੋਲਟ ਵਧੀਆ ਚਲੋ ਭਾਈ ਇਦਾਂ ਹੋ ਜਾਂਦਾ ਫੇ ਟਰੈਕਟਰ ਦਾ ਤੁਹਾਨੂੰ ਪਤਾ ਟਰੈਕਟਰ ਕਹਿ ਦਉਂਦੇ ਆ ਟਰੈਕਟਰ ਦਾ ਨਾਮ ਹੋ ਜਾਂਦਾ ਟਰੈਕਟਰ ਜਿੱਤੇ ਆ ਵੀ ਬੰਦੇ ਨੇ ਭਾਈ ਲੋਕੀ ਪੁੱਛਿਆ ਨੇ ਇੰਡੀਆ ਕਦੋਂ ਆਉਣਾ ਮੈਨੂੰ ਲੱਗਾ ਬਾਇਓ ਚ ਲਿਖਣਾ ਪੈਣਾ ਓਹ ਭਾਈ ਜਾਲਾ ਚਲੀ ਗਿਆ ਸਾਰੇ ਹੀ ਚਲ ਜਣੇ ਹੋ